ਦੇਸ਼ ਅੰਦਰ ਅੱਜ ਇੱਕ ਹੋਰ ਨਵੀਂ ਸਿਆਸੀ ਪਾਰਟੀ ਦਾ ਜਨਮ ਹੋ ਗਿਆ ਹੈ, ਜਨ ਸਰਾਜ ਪਾਰਟੀ। ਕਿਹਨੇ ਬਣਾਈ ਹੈ? ਪੀਕੇ ਵੱਲੋਂ, ਮਤਲਬ ਕਿ ਪ੍ਰਸ਼ਾਂਤ ਕਿਸ਼ੋਰ ਵੱਲੋਂ। ਪ੍ਰਸ਼ਾਂਤ ਕਿਸ਼ੋਰ ਦਾ ਪੰਜਾਬ ਨਾਲ ਵੀ ਇੱਕ ਵੱਖਰੀ ਤਰ੍ਹਾਂ ਦਾ ਸੰਬੰਧ ਰਿਹਾ ਹੈ। ਖੈਰ, ਪੰਜਾਬ ਤੇ ਬਿਹਾਰ ਦਾ ਗੁਰੂਆਂ ਵੇਲੇ ਤੋਂ ਸੰਬੰਧ ਹੈ। ਖੈਰ, ਹੁਣ ਜੇਕਰ ਵੇਖੀਏ ਤਾਂ ਇਹ ਜਨ ਸਰਾਜ ਪਾਰਟੀ ਦਾ ਆਗਾਜ਼ ਬਿਹਾਰ ਦੇ ਵਿੱਚ ਪਟਨਾ ਸਾਹਿਬ ਦੇ ਵਿੱਚ ਅੱਜ ਹੋਇਆ ਹੈ ਤੇ ਪ੍ਰਸ਼ਾਂਤ ਕਿਸ਼ੋਰ ਨੇ ਜਿਵੇਂ ਕਿ ਪਹਿਲਾਂ ਐਲਾਨ ਕੀਤਾ ਸੀ, ਉਹਦੇ ਮੁਤਾਬਕ ਜਨ ਸਰਾਜ ਪਾਰਟੀ ਹੁਣ ਬਿਹਾਰ ਤੋਂ ਅੱਗੇ ਦੇਸ਼ ਭਰ ਦੇ ਵਿੱਚ ਵਧੇਗੀ, ਜਿੱਥੇ ਇਸ ਨਵੀਂ ਪਾਰਟੀ ਉੱਤੇ ਚਰਚਾ ਕਰਾਂਗੇ ਤੇ ਨਾਲ ਦੂਜੇ ਬੰਨੇ ਪੰਜਾਬ ਦੇ ਵਿੱਚ ਕਹਿ ਲਈਏ ਕਿ ਸੱਤਾ ਧਿਰ ਆਪ, ਇਹਦੇ ਉੱਤੇ ਕਈ ਤਰ੍ਹਾਂ ਦੇ ਜਿਹੜੇ ਮਾਮਲੇ ਉਹ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਪਤਾ ਲੱਗਾ ਜਾਂ ਚਰਚਾ ਹੈ ਕਿ ਖੇਮਾਬੰਦੀ ਵੱਡੇ ਪੱਧਰ ਉੱਤੇ ਹੈ। ਇੱਕ ਬੰਨੇ ਪਾਰਟੀ ਦੇ ਕਹਿ ਲਈਏ ਕਿ Arvind Kejriwal, ਦੂਜੇ ਬੰਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੇਮਾਬੰਦੀ ਦੇ ਵਿੱਚ ਘਿਰਦੇ ਵਿਖਾਈ ਦੇ ਰਹੇ ਨੇ। ਇਹ ਮਾਮਲਾ ਕਿੱਥੇ ਖੜਾ ਹੈ, ਅੱਗੇ ਜਾ ਕੇ ਕਦੋਂ ਇਹ ਇਹਦੇ ਉੱਤੇ ਕਿਸ ਤਰ੍ਹਾਂ ਦਾ ਕੋਈ ਅਗਲਾ ਸਿਆਸੀ ਰੁਖ ਅਖਤਿਆਰ ਬਣ ਕੇ ਸਾਹਮਣੇ ਆਏਗਾ, ਅਜਿਹੇ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਸਿਆਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਬਹੁਤ ਸ਼ੁਕਰੀਆ।
ਡਾਕਟਰ ਸਾਹਿਬ, ਆਪਾਂ ਪ੍ਰਸ਼ਾਂਤ ਕਿਸ਼ੋਰ, ਜਿਹਨੂੰ ਨਿਕਨੇਮ ਵਜੋਂ ਪੀਕੇ ਵਜੋਂ ਜਾਣਿਆ ਜਾਂਦਾ ਹੈ, ਤੇ ਕਦੇ ਉਹਨਾਂ ਨੇ ਹਿੰਦੁਸਤਾਨ ਦੇ ਤਖਤ ਦੀ ਆਪਣੀ ਚੋਣ ਰਣਨੀਤੀ ਦੇ ਵਿੱਚ ਗੱਲ ਲੋਕਾਂ ਤੱਕ ਪਹੁੰਚਾਈ। ਗੱਲ ਤੁਰੀ ਕਿ ਪੀਕੇ ਦੇ ਇੱਕ ਸਿਆਸੀ ਇਲਮ ਦੀ ਵਜ੍ਹਾ ਦੋ ਹਜ਼ਾਰ ਚੌਦਾਂ ਦੇ ਵਿੱਚ ਕਿਵੇਂ ਕੁਰਸੀ ਚੇਂਜ ਹੁੰਦੀ ਹੈ। ਕਹਿ ਲਈਏ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਹੁਣ ਤੀਜੀ ਵਾਰ ਬਣੇ ਨੇ, ਪਹਿਲੀ ਵਾਰ ਉਹਨਾਂ ਨੂੰ ਬਣਾਉਣ ਦੇ ਵਿੱਚ ਇੱਕ ਵੱਡਾ ਜਿਹੜਾ ਯੋਗਦਾਨ ਸਾਹਮਣੇ ਆਇਆ ਉਹ ਪ੍ਰਸ਼ਾਂਤ ਕਿਸ਼ੋਰ ਦਾ ਸੀ। ਪ੍ਰਸ਼ਾਂਤ ਕਿਸ਼ੋਰ ਨੇ ਹੁਣ ਇੱਕ ਆਪਣੀ ਸਿਆਸੀ ਪਾਰਟੀ ਬਣਾ ਲਈ ਹੈ, ਜਨ ਸਵਰਾਜ ਪਾਰਟੀ। ਪਹਿਲਾਂ ਇਸ ਨੂੰ ਇੱਕ ਪਲੇਟਫਾਰਮ ਵਜੋਂ ਉਹਨਾਂ ਨੇ ਵਧਾਇਆ, ਐਲਾਨ ਵੀ ਭਾਵੇਂ ਕੀਤਾ ਸੀ ਤੇ ਅੱਜ ਉਸ ਐਲਾਨ ਉੱਤੇ ਅਮਲ ਹੋ ਗਿਆ ਹੈ। ਪਟਨਾ ਸਾਹਿਬ ਦੇ ਵਿੱਚ ਇਹ ਮਾਮਲਾ ਅੱਗੇ ਵਧਿਆ। ਕਿਵੇਂ ਦੇਖਦੇ ਹੋ ਡਾਕਟਰ ਸਾਹਿਬ ਜਨ ਸਰਾਜ ਪਾਰਟੀ ਨੂੰ, ਕੀ ਪ੍ਰਭਾਵ ਪਊਗਾ ਸਿਆਸੀ ਲਿਹਾਜ਼ ਲਿਹਾਜ਼ ਉੱਤੇ ਦੇਸ਼ ਦੇ ਐਂਗਲ ਦੀ ਜੇਕਰ ਆਪਾਂ ਗੱਲ ਕਰੀਏ? ਜੀ ਡਾਕਟਰ ਸਾਹਿਬ।
ਸਿੰਧੂ ਸਾਹਿਬ, ਪਿੱਛੇ ਜੇ ਥੋੜਾ ਆਪਾਂ ਇਹਦੇ ਤੇ ਪੀਕੇ ਦੇ ਪਿਛਲੇ ਜਿਹੜਾ ਹੈਗਾ ਉਹਦੇ ਤੇ ਥੋੜੀ ਝਾਤ ਮਾਰੀਏ ਤਾਂ ਦੇਖੀਏ, ਪਹਿਲਾਂ ਇਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬਣਾਉਣ ਦੇ ਵਿੱਚ ਆਪਣੀ ਵੱਡੀ ਭੂਮਿਕਾ, ਇਹਨਾਂ ਦੇ ਆਪਣੇ ਨੁਸਖੇ ਇਹਨੂੰ ਪੂਰੀ ਤਰ੍ਹਾਂ ਇਹਨਾਂ ਨੇ ਪ੍ਰਚਾਰਤ ਵੀ ਕੀਤਾ ਤੇ ਆਪਣੇ ਜਿਹੜੇ ਦੱਸੇ ਸੀ ਉਹਦੇ ਮੁਤਾਬਕ ਇਹਨਾਂ ਦਾ ਲੱਗਿਆ ਵੀ ਇਸ ਤਰ੍ਹਾਂ ਸੱਤਾ ਪ੍ਰਾਪਤ ਕੀਤੀ ਜਾ ਸਕਦੀ ਹੈ। ਇਹ ਨੁਸਖਿਆਂ ਦਾ ਇੰਨਾ ਪ੍ਰਭਾਵ ਹੋਇਆ ਦੀ ਸੱਤਾ ਪ੍ਰਾਪਤੀ ਦਿਆਂ ਦਾ, ਕੈਪਟਨ ਅਮਰਿੰਦਰ ਸਿੰਘ ਨੇ ਵੀ ਇਹਨਾਂ ਨੂੰ ਹਾਇਰ ਕੀਤਾ ਤੇ ਇਹਨਾਂ ਨੇ ਇੱਕ ਕਾਫੀ ਵਿਦ ਕੈਪਟਨ ਦਾ ਇੱਕ ਸੰਕਲਪ ਦਿੱਤਾ, ਜਿਹਦੇ ਵਿੱਚ ਕੈਪਟਨ ਸਾਹਿਬ ਬਾਕਾਇਦਾ ਤੌਰ ਤੇ ਪੰਜਾਬ ਦੇ ਵਿੱਚ ਉਹਨਾਂ ਨੇ ਦੌਰਾ ਕੀਤਾ ਤੇ ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹ ਸੱਤਾ ਪ੍ਰਾਪਤ ਕਰ ਗਏ। ਤੇ ਇਹ ਇੱਕ ਪ੍ਰਸ਼ਾਂਤ ਕਿਸ਼ੋਰ ਦਾ ਜਿਹੜਾ ਫਨੋਮਨਾ ਸੀਗਾ, ਇਹਨੇ ਦੇਸ਼ ਦੀ ਰਾਜਨੀਤੀ ਦੇ ਵਿੱਚ ਵੱਖਰੀ ਤਰ੍ਹਾਂ ਦਾ ਮੋੜਾ ਦਿੱਤਾ। ਇਹਦੇ ਤੋਂ ਇਹ ਲੱਗ ਰਿਹਾ ਸੀ ਵੀ ਪੋਲੀਟੀਕਲ ਪਾਰਟੀਆਂ ਜਿਹੜੀਆਂ ਕਿ ਗਰਾਸ ਰੂਟ ਤੱਕ ਲੋਕਾਂ ਨਾਲ ਜੁੜੀਆਂ ਹੁੰਦੀਆਂ ਨੇ, ਉਹਨਾਂ ਦੀ ਲੀਡਰਸ਼ਿਪ ਜੁੜੀ ਹੁੰਦੀ ਆ, ਉਹ ਬਿਲਕੁਲ ਪੰਗੂ ਹੋ ਗਈ ਤੇ ਉਹ ਨੁਸਖਾ ਲੈਣ ਵਾਸਤੇ ਪ੍ਰਸ਼ਾਂਤ ਕਿਸ਼ੋਰ ਕੋਲ ਪਾਸ ਜਾ ਰਹੇ ਸੀ ਤੇ ਕੈਪਟਨ ਸਾਹਿਬ ਨੇ ਉਹਨਾਂ ਤੋਂ ਇੰਨਾ ਪ੍ਰਭਾਵਿਤ ਹੋਏ ਤੇ ਉਹਨਾਂ ਨੂੰ ਜਦੋਂ ਉਹਨਾਂ ਦੀ ਸਰਕਾਰ ਬਣੀ ਦੋ ਹਜ਼ਾਰ ਸਤਾਰਾਂ ਚ ਆਪਣਾ ਐਡਵਾਈਜ਼ਰ ਲਾ ਲਿਆ, ਐਡਵਾਈਜ਼ਰ ਵੀ ਲਾਇਆ ਤੇ ਕਾਫੀ ਉਹਦੇ ਨਾਲ ਅੱਛੀਆਂ ਸ਼ਰਤਾਂ ਦੇ ਉੱਪਰ ਰੱਖਿਆ। ਤੇ ਪਰੰਤੂ ਉਹ ਇੰਨੇ ਕੁ ਪ੍ਰਸ਼ਾਂਤ ਕਿਸ਼ੋਰ ਜੀ ਇੰਨੇ ਪਾਵਰਫੁੱਲ ਹੋ ਚੁੱਕੇ ਸਨ ਤੇ ਜਾਂਦੇ ਜਾਂਦੇ ਉਹ ਕੈਪਟਨ ਸਾਹਿਬ ਦੇ ਉਦੋਂ ਬਾਅਦ ਰਿਜ਼ਾਈਨ ਦੇ ਗਏ ਤੇ ਕੈਪਟਨ ਸਾਹਿਬ ਦੇ ਖਿਲਾਫ ਹੀ ਰਿਪੋਰਟ ਦੇ ਗਏ ਤੇ ਜਿਹਦੇ ਨਾਲ ਕੈਪਟਨ ਸਾਹਿਬ ਦਾ ਵੀ ਪਤਨ ਹੋ ਗਿਆ। ਇਸ ਤਰ੍ਹਾਂ ਦਾ ਜਿਹੜਾ ਵਿਅਕਤੀ ਜਿਹੜਾ ਕਿ ਵੱਡੇ ਨੁਸਖੇ ਪਾਵਰ ਸੱਤਾ ਦੇ ਵਿੱਚ ਸੱਤਾ 'ਚ ਲਿਆਉਣ ਵਾਲਾ ਤੇ ਸੱਤਾ ਤੋਂ ਬਾਹਰ ਸਿੱਟਣ ਵਾਲਾ, ਤੇ ਹੁਣ ਉਹਨਾਂ ਨੇ ਆਪਣੀ ਇੱਕ ਪਾਰਟੀ ਬਣਾਈ ਹੈ ਬਿਹਾਰ ਦੇ ਵਿੱਚ, ਜਨ ਸਵਰਾਜ ਪਾਰਟੀ, ਤੇ ਜਿਹੜੀ ਕਿ ਬਿਹਾਰ ਦੇ ਵਿੱਚ ਹੁਣ ਦੇਖਿਆ ਦੇਖਣ ਵਾਲੀ ਗੱਲ ਇਹ ਹੈ ਵੀ ਉਹ ਜਿਹੜੀ ਨਿਤੀਸ਼ ਕੁਮਾਰ ਜੀ ਨੂੰ ਖਤਰਾ ਬਣਦੇ ਨੇ ਜਾਂ ਲਾਲੂ ਪ੍ਰਸਾਦ ਯਾਦਵ ਜੀ ਨੂੰ ਜਾਂ ਰਾਮ ਵਿਲਾਸ ਪਾਸਵਾਨ ਜੀ ਦੇ ਬੇਟੇ ਦੀ ਪਾਰਟੀ ਹੈ ਜਿਹੜੀ, ਉਹਨਾਂ ਦੇ ਵਿੱਚ, ਕਿਉਂਕਿ ਜਿਹੜੀ ਬਿਹਾਰ ਦੀ ਰਾਜਨੀਤੀ ਹੈ ਉਹ ਬੜੀ ਵੱਖਰੀ ਤਰ੍ਹਾਂ ਦੀ ਰਾਜਨੀਤੀ ਹੈ। ਹੁਣ ਉਹਨਾਂ ਦੀ ਜਿਹੜੀ ਆਪਣੀ ਕਰਮ ਭੂਮੀ ਹੈ ਉੱਥੇ ਉਹਨਾਂ ਨੂੰ ਜਿਹੜੀ ਕਿ ਸੱਤਾ ਪ੍ਰਾਪਤ ਕਰਨ ਦੇ ਉਹ ਤਾਂ ਤਰੀਕੇ ਸੀ ਜਿਹੜੇ, ਪਰੰਤੂ ਉੱਥੇ ਹੁਣ ਲੋਕਾਂ ਦੇ ਵਿੱਚ ਵਿਚਰਨਾ ਪਊਗਾ, ਲੋਕਾਂ ਨੂੰ ਫੇਸ ਕਰਨਾ ਪਊਗਾ, ਲੋਕਾਂ ਦੀਆਂ ਜਿਹੜੀਆਂ ਇੱਛਾਵਾਂ ਨੇ, ਲੋਕਾਂ ਦੀਆਂ ਜਿਹੜੀਆਂ ਦੁੱਖ ਨੇ ਜਾਂ ਤਕਲੀਫ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੂਰ ਕਰਦੇ ਨੇ ਤੇ ਕਿਸ ਤਰ੍ਹਾਂ ਉਹਦੇ ਲਈ ਉਹ ਲਿਆ ਕੇ ਜਿਹੜਾ ਹੈਗਾ ਗਰਾਊਂਡ ਰਿਐਲਿਟੀ ਦੇ ਉੱਪਰ, ਜ਼ਮੀਨੀ ਪੱਧਰ ਦੇ ਉੱਪਰ ਜਿਹੜੀਆਂ ਅਟਲ ਸੱਚਾਈਆਂ ਨੇ ਜਾਂ ਜਿਹੜੀਆਂ ਤੋਂ ਭੱਜਿਆ ਨਹੀਂ ਜਾ ਸਕਦਾ, ਉਹਨਾਂ ਦਾ ਵੀ ਸਾਹਮਣਾ ਉਹਨਾਂ ਨੂੰ ਕਰਨਾ ਪਏਗਾ।
ਜੀ।
ਇਹ ਦੇਖਣ ਵਾਲੀ ਗੱਲ ਹੋਊਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੀਕੇ ਜੀ ਦਾ ਕਿਸ ਤਰ੍ਹਾਂ ਦਾ ਭਵਿੱਖ ਬਣਦਾ। ਹੁਣ ਹਾਲਾਂਕਿ ਉਹ ਲੋਕਾਂ 'ਚ ਜਾਣਗੇ ਆਪਣਾ ਲੈ ਕੇ ਨੁਸਖਾ, ਇਹਦੇ 'ਚ ਇਹ ਵੀ ਲੱਗਦਾ ਕਿ ਜਿਵੇਂ ਉਹ ਰਾਜਨੀਤੀ 'ਚ ਕੁੱਦੇ ਨੇ ਤੇ ਉਹ ਆਪਣਾ ਹੁਣ ਸਾਰਾ ਕੁਛ ਦਾਅ ਤੇ ਵੀ ਲਾਉਣਗੇ ਘੱਟੋ ਘੱਟ ਇਸ ਪੱਖ ਦੇ ਵਿੱਚ ਉਹਨਾਂ ਕੋਲੇ, ਜਾਂ ਉਹ ਅਜਿਹਾ ਨੁਸਖਾ ਹੋਏਗਾ ਜਿਹੜਾ ਉਹਨਾਂ ਨੇ ਹਾਲੇ ਤੱਕ ਉਜਾਗਰ ਨਹੀਂ ਸੀ ਕੀਤਾ। ਉਹਨਾਂ ਨੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ ਵੀ ਨਹੀਂ ਸੀ ਦਿੱਤਾ, ਉਹਨਾਂ ਨੂੰ ਬੇਸ਼ੱਕ ਸੱਤਾ ਤੇ ਬਿਠਾਤਾ ਸੀ। ਹੁਣ ਉਹ ਜਿਹੜੇ ਕਿ ਲੋਕਾਂ ਦੀ ਦੁੱਖਾਂ ਦੀ ਦਾਰੂ ਉਹ ਉੱਥੇ ਹੁਣ ਛਿੱਟਾ ਦੇਣਗੇ ਤੇ ਬਿਹਾਰ ਦੀ ਜਨਤਾ ਦੇ ਵਿੱਚੋਂ ਪਾਪੂਲਰ ਹੋ ਕੇ ਉਹ ਦੇਸ਼ ਦੇ ਪ੍ਰਧਾਨ ਮੰਤਰੀ ਵੱਲ ਨੂੰ ਵਧਣਗੇ। ਜੇ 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 ਉਹਨਾਂ ਦੀ ਇੱਛਾ ਇੱਛਾ ਹੋਈ ਤਾਂ ਇਹਦੇ ਤੋਂ ਇਹ ਲੱਗਦਾ ਵੀ ਉਹਨਾਂ ਪਾਸ ਕੋਈ ਨਾ ਕੋਈ ਇਸ ਤਰ੍ਹਾਂ ਦੀ ਕੋਈ ਜਾਦੂ ਦੀ ਛੜੀ ਜ਼ਰੂਰ ਹੋਏਗੀ। ਜੀ
ਹੂੰ ਜਿਹਨੂੰ ਆਪਾਂ ਕਹਿ ਸਕੀਏ ਕਿ ਸਿਆਸੀ ਤੌਰ ਤੇ ਗਿੱਦੜ ਸਿੰਘੀ, ਕਿਉਂਕਿ ਚਰਚਾ ਪਿਛਲੇ ਸਮੇਂ ਰਹੀ ਕਿ ਜਿਹੜਾ ਵੱਡਾ ਇੱਕ ਔਰਾ ਸੀਗਾ ਸਿਆਸੀ ਸੰਭਾਵਨਾਵਾਂ ਦਾ, ਉਹ ਪੀਕੇ ਦੇ ਕੋਲ, ਪ੍ਰਸ਼ਾਂਤ ਕਿਸ਼ੋਰ ਦੇ ਕੋਲ ਸੀ। ਤਾਂ ਹੀ ਪਿਛਲੇ ਸਮੇਂ ਦੇਸ਼ ਦੀਆਂ ਵੱਡੀਆਂ ਵੱਡੀਆਂ ਪਾਰਟੀਆਂ ਨੇ ਪ੍ਰਸ਼ਾਂਤ ਕਿਸ਼ੋਰ ਨੂੰ ਜਾਂ ਉਹਨਾਂ ਦੀ ਜਿਹੜੀ ਹੈ ਸਿਆਸੀ ਲਿਹਾਜ਼ ਦੀ ਬਣਾਈ ਕੋਈ ਧਿਰ ਜਾਂ ਕੰਪਨੀ, ਉਹਨੂੰ ਹਾਇਰ ਕੀਤਾ। ਖੈਰ, ਪ੍ਰਸ਼ਾਂਤ ਕਿਸ਼ੋਰ ਨੇ ਵੱਡੇ ਪੱਧਰ ਉੱਤੇ ਰੋਕੜੇ ਵੀ ਕਮਾਏ ਵੱਖ-ਵੱਖ ਸਿਆਸੀ ਪਾਰਟੀਆਂ ਤੋਂ, ਤੇ ਹੁਣ ਉਹ ਖੁਦ ਸਿਆਸੀ ਪਾਰਟੀਆਂ ਲਈ ਖਤਰਾ ਨੇ। ਆਪਾਂ ਅੱਜ ਕਹਿ ਸਕਦੇ ਹਾਂ ਕਿ ਪ੍ਰਸ਼ਾਂਤ ਕਿਸ਼ੋਰ ਦੀ ਜੇਕਰ ਡੈਜਿਗਨੇਸ਼ਨ ਦੇਖੀਏ ਹੁਣ ਤਾਂ ਉਹ ਸਾਬਕਾ ਰਣਨੀਤੀਕਾਰ ਨੇ ਸਿਆਸੀ ਲਿਹਾਜ਼ ਦੇ, ਕਿਉਂਕਿ ਉਹਨਾਂ ਨੇ ਹੁਣ ਖੁਦ ਇੱਕ ਨਵੀਂ ਪਾਰਟੀ ਕਾਇਮ ਕਰ ਲਈ ਹੈ। ਉਹਨਾਂ ਉੱਤੇ ਨਵੀਂ ਪਾਰਟੀ ਦਾ ਜਿਹੜਾ ਹੁਣ ਵਜ਼ਨ ਭਾਰ ਉਹਨਾਂ ਦੇ ਮੋਢਿਆਂ ਉੱਤੇ ਹੈ। ਕਿਵੇਂ ਉਹਨਾਂ ਨੇ ਬਿਹਾਰ ਤੋਂ ਅੱਗੇ ਵਧਣਾ ਹੈ ਜਾਂ ਕੀ ਹਾਲਾਤ ਬਣਨਗੇ ਕਿ ਉਹ ਬਿਹਾਰ ਤੱਕ ਹੀ ਸੀਮਤ ਹੋ ਕੇ ਉਹਨਾਂ ਦੀ ਪਾਰਟੀ ਦਾ ਕਿਸ ਤਰ੍ਹਾਂ ਦਾ ਹਸ਼ਰ ਹੈ, ਉਹ ਵੇਖਣ ਵਾਲੀ ਗੱਲ ਹੋਏਗੀ। ਕਿਉਂਕਿ ਸਿਆਸੀ ਰਣਨੀਤੀਕਾਰ ਹੋਣਾ ਹੋਰ ਗੱਲ ਹੈ, ਆਪਣੀ ਸਿਆਸੀ ਪਾਰਟੀ ਬਣਾ ਕੇ ਉਹਨੂੰ ਅੱਗੇ ਤੋਰਨਾ ਡਾਕਟਰ ਸਾਹਿਬ ਹੋਰ ਗੱਲ ਹੈ। ਇਹ ਜ਼ਮੀਨ ਅਸਮਾਨ ਦਾ ਜਿਵੇਂ ਫਰਕ ਹੈ, ਜਿੰਨਾ ਡਿਸਟੈਂਸ ਹੈ ਜਿਹਨੂੰ ਮਾਪਿਆ ਨਹੀਂ ਜਾ ਸਕਦਾ, ਪ੍ਰਕਾਸ਼ ਦੀ ਧੀਮਾ ਜਾਂ ਜੋ ਵੀ ਹੈ ਇਹ ਮੈਜ਼ਰਮੈਂਟ, ਇਹ ਬੜਾ ਲੰਬੀ ਦੂਰੀ ਦਾ। ਕਿਵੇਂ ਦੇਖਦੇ ਹੋ ਪ੍ਰਸ਼ਾਂਤ ਕਿਸ਼ੋਰ ਅਜਿਹੇ ਹੋਣ ਵਾਲੇ ਮਹਾਜ ਦੇ ਵਿੱਚੋਂ ਅੱਗੇ ਵਧ ਸਕਣਗੇ? ਕਿਉਂਕਿ ਹੁਣ ਉਹ ਬਾਕੀ ਸਿਆਸੀ ਧਿਰਾਂ ਵਾਂਗ ਉਹਨਾਂ ਉੱਤੇ ਵੀ ਕਈ ਤਰ੍ਹਾਂ ਦੇ ਇਲਜ਼ਾਮ ਜਿਹੜੇ ਉਹ ਦੂਜੀਆਂ ਪਾਰਟੀਆਂ ਲਾਉਣਗੀਆਂ। ਬਿਹਾਰ ਤੋਂ ਇਹ ਸਿਲਸਿਲਾ ਸ਼ੁਰੂ ਹੋਏਗਾ। ਬਿਹਾਰ ਦੇ ਵਿੱਚ ਹੀ ਵੱਡੇ ਰਾਜਸੀ ਆਗੂ ਨੇ ਲਾਲੂ ਪ੍ਰਸਾਦ ਯਾਦਵ ਦਾ ਇੱਕ ਵੱਡਾ ਪਰਿਵਾਰ, ਨਤੀਸ਼ ਕੁਮਾਰ, ਹੋਰ ਵੱਡੀਆਂ ਧਿਰਾਂ ਨੇ। ਖੈਰ ਜੇਕਰ ਦੇਖਿਆ ਜਾਵੇ ਤਾਂ ਨਤੀਸ਼ ਕੁਮਾਰ ਜਿਹੜੇ ਕਿ ਹੁਣ ਉੱਥੇ ਮੁੱਖ ਮੰਤਰੀ ਨੇ, ਹਾਲਾਂਕਿ ਪ੍ਰਸ਼ਾਂਤ ਕਿਸ਼ੋਰ ਦਾ ਜਿਹੜਾ ਨਿਸ਼ਾਨਾ ਹੈ ਉੱਥੇ ਬਿਹਾਰ ਦੀ ਜਿਹੜੀ ਆਗਾਮੀ ਵਿਧਾਨ ਸਭਾ ਦੀ ਚੋਣ ਹੈ ਉਹਦੇ ਉੱਤੇ ਉਹਦੀ ਪਹਿਲ ਕਦਮੀ ਹੈ, ਪਰੰਤੂ ਨਤੀਸ਼ ਕੁਮਾਰ ਦਾ ਇੰਨੀ ਦਿਨੀ ਜਿਹੜਾ ਸਿਆਸੀ ਕੱਦ ਉਹ ਇੱਕ ਬਹੁਤ ਵੱਡੇ ਰੁਤਬੇ ਦੇ ਵਿੱਚ ਹੈ ਤੇ ਦੇਸ਼ ਦੀ ਜਿਹੜੀ ਹੈ ਸੱਤਾ ਤੇ ਹਕੂਮਤ ਮੋਦੀ ਸਰਕਾਰ ਨੂੰ ਵੀ ਨਤੀਸ਼ ਕੁਮਾਰ ਦੇ ਮੈਂਬਰ ਪਾਰਲੀਮੈਂਟ ਦੀ ਵੱਡੀ ਲੋੜ ਹੈ। ਇੱਕ ਆਸਰਾ ਹੈ ਨਤੀਸ਼ ਕੁਮਾਰ ਦਾ। ਨਤੀਸ਼ ਕੁਮਾਰ ਹਿੰਦੁਸਤਾਨ ਦੀ ਹਕੂਮਤ ਦੇ ਵਿੱਚ ਜੇ ਕੋਈ ਅਗਲੀ ਰਣਨੀਤੀ ਸਾਹਮਣੇ ਲਿਆਉਣ ਤਾਂ ਉਹ ਇੱਕ ਸਮਰੱਥਾ ਰੱਖਦੇ ਨੇ। ਕਹਿਣ ਦਾ ਭਾਵ ਕਿ ਪ੍ਰਸ਼ਾਂਤ ਕਿਸ਼ੋਰ ਦੀ ਸਿੱਧੀ ਟੱਕਰ ਹੁਣ ਕਹਿ ਲਈਏ ਕਿ ਦੇਸ਼ ਦੀ ਹਕੂਮਤ ਨਾਲ ਵੀ ਅਗਲੇ ਸਮੇਂ ਪੈ ਸਕਦੀ ਹੈ। ਵੇਖਣਾ ਹੋਵੇਗਾ ਕਿ ਜਿੱਥੇ ਮੋਦੀ ਸਾਹਿਬ ਨੂੰ ਤਖਤ ਤੇ ਬਿਠਾਉਣ ਵਾਲਾ ਪ੍ਰਸ਼ਾਂਤ ਕਿਸ਼ੋਰ ਹੁਣ ਮੋਦੀ ਸਾਹਿਬ ਦੇ ਜਿਹੜੇ ਸਿਆਸੀ ਬਾਣ ਦਾ ਉਹ ਕਿਵੇਂ ਸਾਹਮਣਾ ਕਰਦਾ ਅਗਲੇ ਸਮੇਂ, ਕਿਉਂਕਿ ਜਿਹੜੇ ਬਾਣ ਦੇ ਜ਼ਖਮ ਨੇ ਉਹ ਵੀ ਬੜੇ ਡੂੰਘੇ ਹੁੰਦੇ ਹੈ, ਵੱਡੀ ਪੀੜਾ ਛੱਡਦੇ ਨੇ। ਜੀ ਡਾਕਟਰ ਸਾਹਿਬ।
ਡਾਕਟਰ ਸਾਹਿਬ, ਰਣਨੀਤੀਕਾਰ ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਰਣਨੀਤੀਕਾਰ ਹੋਣਾ ਜਾਂ ਸਿਧਾਂਤਕਾਰ ਹੋਣਾ ਵੱਖਰੀ ਗੱਲ ਹੈ ਤੇ ਲੋਕਾਂ ਦੇ ਵਿੱਚ ਵਿਚਰਨਾ ਤੇ ਲੋਕਾਂ ਦਾ ਲੀਡਰ ਹੋਣਾ ਉਹ ਵੱਖਰੀ ਗੱਲ ਹੈ। ਬਿਲਕੁਲ ਠੀਕ ਹੈ, ਕਿਉਂਕਿ ਰਣਨੀਤੀਕਾਰ ਪਬਲਿਕ ਦੇ ਵਿੱਚ ਸਿੱਧੇ ਤੌਰ ਤੇ ਨਹੀਂ ਹੁੰਦਾ, ਉਹਨੇ ਆਪਣੇ ਘੋੜੇ ਭਜਾਉਣੇ ਨੇ, ਆਪਣੇ ਉਹਨਾਂ ਨੂੰ ਇੱਕ ਦੇ ਕੇ ਮਿਸਾਈਲ ਦੇ ਕੇ ਉਸ ਤਰ੍ਹਾਂ ਦੇ ਗੋਲੇ ਦਾਗਣੇ ਨੇ, ਉਹ ਆਪ ਫਾਇਰ ਤੋਂ ਬਾਹਰ ਰਹਿੰਦਾ। ਪਰੰਤੂ ਹੁਣ ਲੋਕਾਂ ਦੇ ਵਿੱਚ ਉਹਨਾਂ ਨੂੰ ਸਿੱਧੇ ਤੌਰ ਤੇ ਜਾਣਾ ਪਏਗਾ, ਲੋਕਾਂ ਦਾ ਜਿਹੜਾ ਹੈਗਾ ਉਹਨਾਂ ਦੇ ਜਵਾਬ ਦੇਣੇ ਪੈਣਗੇ। ਤੇ ਦੂਸਰੇ ਤੌਰ ਤੇ ਜਿਵੇਂ ਤੁਸੀਂ ਦੱਸਿਆ ਕਿ ਨਿਤੀਸ਼ ਕੁਮਾਰ ਬੜੇ ਪਾਵਰਫੁਲ ਸ਼ਕਤੀ ਨੇ, ਲਾਲੂ ਪ੍ਰਸਾਦ ਯਾਦਵ ਦਾ ਪਰਿਵਾਰ ਜਿਹੜਾ ਕਿ ਲੰਬੇ ਸਮੇਂ ਤੋਂ ਰਾਜਨੀਤੀ ਦੇ ਵਿੱਚ ਜੁੜਿਆ ਹੋਇਆ, ਉਹਨਾਂ ਦਾ ਵੀ ਜਨ ਆਧਾਰ ਬਹੁਤ ਹੈ ਇਸ ਤਰ੍ਹਾਂ ਦਾ ਲੋਕਾਂ ਤੱਕ। ਇਵੇਂ ਜਿਵੇਂ ਚਿਰਾਗ ਪਾਸਵਾਨ, ਉਹ ਵੀ ਜ਼ਮੀਨੀ ਪੱਧਰ ਤੇ ਬੰਦਿਆਂ ਨਾਲ, ਵਿਅਕਤੀਆਂ ਦੇ ਨਾਲ ਆਪਣੇ ਹਲਕਿਆਂ ਦੇ ਵਿੱਚ ਜੁੜੇ ਹੋਏ ਨੇ, ਆਪਣੇ ਖਾਸ ਪਾਕਟਾਂ ਦੇ ਵਿੱਚ ਉਹਨਾਂ ਦਾ ਆਧਾਰ ਹੈ। ਇਵੇਂ ਜਿਵੇਂ ਕਾਂਗਰਸ ਪਾਰਟੀ ਜਿਹੜੀ ਦੇਸ਼ ਦੀ ਵੱਡੀ ਪਾਰਟੀ ਰਹੀ ਹੈ, ਉਹਨਾਂ ਦਾ ਵੀ ਆਪਣਾ ਬਿਹਾਰ ਦੇ ਵਿੱਚ ਆਪਣਾ ਆਧਾਰ ਹੈ। ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਜਿਹੜੀ ਕਿ ਕੇਂਦਰ ਦੀ ਹਕੂਮਤ ਦੇ ਵਿੱਚ ਹੈ, ਇਹ ਸਾਰੀਆਂ ਹੁਣ ਸਾਰੀਆਂ ਜਿਹੜੀਆਂ ਹੈਗੀਆਂ ਉਹਨਾਂ ਦਾ ਨਿਸ਼ਾਨੇ ਦੇ ਉੱਪਰ ਪੀਕੇ ਆਏਗਾ। ਹੁਣ ਦੇਖਣ ਵਾਲੀ ਗੱਲ ਹੈ ਵੀ ਪੀਕੇ ਪ੍ਰਸ਼ਾਂਤ ਕਿਸ਼ੋਰ ਇਸ ਕੰਟਰਾਡਿਕਸ਼ਨ ਨੂੰ ਕਿਸ ਤਰ੍ਹਾਂ ਇਹਦੇ ਵਿੱਚੋਂ ਨਿਕਲਦਾ ਜਾਂ ਕਿਸ ਧਿਰ ਨੂੰ ਆਪਣੇ ਨਾਲ ਲਾ ਕੇ ਇਸ ਤਰ੍ਹਾਂ ਦੀ ਠੀਕ ਹੈ ਉਹਦੀ ਰਣਨੀਤੀ ਹੋਏਗੀ ਵੀ ਦੋ ਧਿਰਾਂ ਨੂੰ ਲੜਾ ਕੇ ਤੇ ਤੀਜਾ ਆਪਣਾ ਵਿੱਚੋਂ ਦੀ ਕੱਢਣ ਦੀ, ਇਸ ਤਰ੍ਹਾਂ ਦਾ ਕੋਈ ਸਟ੍ਰੈਟਜੀ ਜ਼ਰੂਰ ਬਣੇਗੀ। ਪਰੰਤੂ ਇਹ ਇਹ ਨਹੀਂ ਹੈ ਕਿ ਇੰਨਾ ਸੌਖਾ ਉਹਨਾਂ ਦੇ ਲਈ ਇਹ ਰਸਤਾ ਹੈ। ਜਿਵੇਂ ਤੁਸੀਂ ਦੱਸਿਆ ਕਿ ਉਹਨਾਂ ਦੇ ਉੱਪਰ ਤੀਰਾਂ ਦੀ ਵਰਖਾ ਹੋਣੀ ਹੈ ਤੇ ਤੀਰ ਵੀ ਜ਼ਹਿਰ ਦੇ ਭਿੱਜੇ ਹੋਣਗੇ ਤੇ ਉਹਨਾਂ ਦਾ ਦਰਦ ਵੀ ਬੜਾ ਤਿੱਖਾ ਹੋਏਗਾ।
ਹੂੰ
ਇਹ ਵੀ ਦੇਖਣ ਵਾਲੀ ਗੱਲ ਹੈ। ਤੇ ਆਪਣਾ ਉਹ ਕਾਡਰ, ਆਪਣਾ ਸੰਗਠਨ, ਉਹਦੀ ਆਰਗੇਨਾਈਜੇਸ਼ਨ ਹਰੇਕ ਪੱਧਰ ਦੇ ਉੱਪਰ ਜਿਹੜੀ ਹੈ ਉਹਨੂੰ ਸੁਚੇਤ ਰਹਿਣ ਦੀ ਲੋੜ ਹੋਏਗੀ। ਤੇ ਨਾਲ ਹੀ ਜਿਸ ਤਰ੍ਹਾਂ ਕਿ ਪਿਛਲੇ ਸਮੇਂ ਦੇ ਦੌਰਾਨ ਤਾਂ ਬੈਠੇ ਆਪਣਾ ਨੁਸਖਾ, ਆਪਣੀ ਸਟ੍ਰੈਟਜੀ ਦਾ ਦੇਣਾ ਤੇ ਉਸ ਦੇ ਬਦਲੇ ਦੇ ਵਿੱਚ ਅੱਛੀ ਖਾਸੀ ਆਰਥਿਕ ਹਾਲਤ ਵੀ ਆਪਣੀ ਵੱਡੀ ਸੁਧਾਰ ਲੈਣੀ, ਤੇ ਪਰੰਤੂ ਹੁਣ ਪੱਲਿਓਂ ਖਰਚ ਵੀ ਕਰਨਾ ਪਏਗਾ, ਉਹਦੇ ਲਈ ਸਰੋਤ ਵੀ ਲੱਭਣੇ ਪੈਣੇ ਨੇ। ਇਸ ਦੇ ਲਈ ਬਹੁਤ ਕਈ ਫਰੰਟਾਂ ਦੇ ਉੱਪਰ ਪ੍ਰਸ਼ਾਂਤ ਕਿਸ਼ੋਰ ਨੂੰ ਆਪਣੀ ਇਹ ਜਲਵੇ ਦਿਖਾਉਣੇ ਪੈਣਗੇ। ਇਹ ਦੇਖਣ ਵਾਲੀ ਗੱਲ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਿੰਨੇ ਕੁ ਜਲਵਾ ਫਰੋਸ਼ ਹੁੰਦੇ ਨੇ ਦੇਸ਼ ਦੀ ਰਾਜਨੀਤੀ ਦੇ ਵਿੱਚ। ਜੇਕਰ ਜੇਕਰ ਤਾਂ ਸਿਧਾਂਤਕ ਤੌਰ ਦੇ ਉੱਪਰ ਵੀ ਸੱਤਾ ਨੂੰ ਕਿਸ ਤਰ੍ਹਾਂ ਪ੍ਰਾਪਤ ਕਰਨਾ, ਇਹਦੇ ਲਈ ਜਿਹੜੀਆਂ ਹੈਗੀਆਂ ਮੋਟੀਆਂ ਜਿਹੀਆਂ ਗੱਲਾਂ ਦੇ ਉੱਪਰ ਆਧਾਰਿਤ ਹੋ ਕੇ ਇੱਕ ਫਾਰਮੂਲਾ ਦੇ ਦਿਓ, ਲੋਕਾਂ ਦੇ ਵਿੱਚ ਨਾਅਰਾ ਦੇ ਦਿਓ, ਬਸ ਉਸ ਤਰ੍ਹਾਂ ਦੇ ਕੰਮ ਦੇ ਨਾਲ ਵੀ ਉਸ ਤੋਂ ਬਾਅਦ ਸੱਤਾ ਪ੍ਰਾਪਤ ਕਰ ਲੈਣੀ, ਉਹ ਹੋਰ ਚੀਜ਼ ਹੈ। ਪਰੰਤੂ ਲੋਕਾਂ ਦਾ ਵਿਸ਼ਵਾਸ ਜਿੱਤਣਾ ਤੇ ਲੋਕਾਂ ਦਾ ਨੇਤਾ ਬਣਨਾ, ਉਹ ਬੜੀ ਵੱਡੀ ਬੜੀ ਬੜੀ ਲੰਬੀ ਘਾਲਣਾ ਤੋਂ ਬਾਅਦ ਹੀ ਕੋਈ ਵਿਅਕਤੀ ਜਾਂ ਕੋਈ ਨੇਤਾ ਆਪਣੇ ਆਪ ਨੂੰ ਇਸ ਤਰ੍ਹਾਂ ਦਾ ਲੋਕ ਹਿਤੈਸ਼ੀ ਤੇ ਲੋਕਾਂ ਦੀਆਂ ਭਾਵਨਾਵਾਂ ਦੇ ਉੱਪਰ ਖਰਾ ਉਤਰਨ ਵਾਲਾ ਲੀਡਰ ਬੜੀ ਲੰਬੇ ਸੰਘਰਸ਼ ਤੋਂ ਬਾਅਦ ਹੀ ਬਣਦਾ ਹੈ।
ਹੂੰ ਬਿਲਕੁਲ। ਖੈਰ, ਜਦੋਂ ਸਿਆਸੀ ਰਣਨੀਤੀਕਾਰ ਦਾ ਜਿਹੜਾ ਫਿਜ਼ੀਕਲ ਵਰਕ, ਉਹ ਕਈ ਵਾਰ ਏਸੀ ਰੂਮ ਦੇ ਵਿੱਚੋਂ ਵੀ ਉਹਨੂੰ ਆਪਾਂ ਰਨਿੰਗ ਹੁੰਦਾ ਦੇਖ ਸਕਦੇ ਹਾਂ, ਕਾਰਜਸ਼ੀਲ ਹੁੰਦਾ ਦੇਖ ਸਕਦੇ ਹਾਂ। ਸਕੀਮ ਤਰਤੀਬ ਏਸੀ ਰੂਮ ਦੇ ਵਿੱਚ ਵੀ ਬਣ ਸਕਦੀ ਹੈ। ਜਦੋਂ ਸਿਆਸੀ ਪਾਰਟੀ ਬਣ ਕੇ ਵਿਚਰਨ ਹੋਣਾ ਤਾਂ ਉਹ ਸੜਕੀ ਯੁੱਧ ਹੈ, ਲੋਕਾਂ ਤੱਕ ਅਪਰੋਚ ਹੋਣੀ ਹੈ, ਹਰ ਗਲੀ ਕੂਚੇ ਤੱਕ, ਤੇ ਲੋਕਾਂ ਦੀਆਂ ਸਮੱਸਿਆਵਾਂ ਕਿਹੜੀਆਂ ਨੇ, ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ ਸਿਆਸੀ ਤਰਤੀਬ ਦਾ ਤੇ ਸਿਆਸੀ ਜਿਹੜੇ ਜ਼ਖਮ ਨੇ, ਤਾਬ ਨੇ। ਖੈਰ, ਵੇਖਣ ਵਾਲੀ ਗੱਲ ਹੋਵੇਗੀ ਕਿ ਪ੍ਰਸ਼ਾਂਤ ਕਿਸ਼ੋਰ ਜਿਹੜੇ ਹੁਣ ਅਗਲੇ ਜਿਹੜੇ ਸਿਆਸੀ ਇਮਤਿਹਾਨ ਦੇ ਵਿੱਚ ਉਹ ਕਿੱਥੇ ਖੜੇ ਵਿਖਾਈ ਦੇਣਗੇ। ਜਿਹੜੀ ਵੱਡੀ ਗੱਲ ਡਾਕਟਰ ਸਾਹਿਬ ਤੁਸੀਂ ਇੱਕ ਕੀਤੀ ਹੈ, ਪ੍ਰਸ਼ਾਂਤ ਕਿਸ਼ੋਰ ਲਈ ਜਿਹੜਾ ਸਿਆਸੀ ਮਹਾਜ਼ ਨੂੰ ਅੱਗੇ ਤੋਰਨ ਲਈ ਧਨ ਦੀ ਬਹੁਤ ਲੋੜ ਹੈ, ਤਾਂ ਫਿਰ ਧਨ ਜਦੋਂ ਕੁਬੇਰ ਲੱਭਣੇ ਹੁੰਦੇ ਆ ਤਾਂ ਫਿਰ ਕਈ ਤਰ੍ਹਾਂ ਦੇ ਸਮਝੌਤੇ ਵੀ ਕਰਨੇ ਪੈਂਦੇ ਆ। ਚੋਣ ਬਾਂਡ ਦੀ ਗੱਲ ਵਾਂਗ ਕਈ ਕੁਛ ਸਹਿਣਾ ਪੈਂਦਾ ਹੈ, ਕਈ ਜਿਹੜੇ ਮਾਮਲੇ ਨੇ ਉਹ ਲੋਕਾਂ ਤੱਕ ਖੁੱਲ੍ਹ ਜਾਂਦੇ ਆ, ਨਸ਼ਰ ਵੀ ਹੁੰਦੇ ਆ, ਫਿਰ ਵੀ ਦੜ ਪੱਟਣੀ ਪੈਂਦੀ ਹੈ, ਚੁੱਪ ਕਰਨਾ ਪੈਂਦਾ। ਖੈਰ, ਪ੍ਰਸ਼ਾਂਤ ਕਿਸ਼ੋਰ ਲਈ ਜਿਹੜਾ ਇੱਕ ਵੱਡਾ ਇਮਤਿਹਾਨ ਹੈ ਜਿਹੜਾ ਸਭ ਤੋਂ ਪਹਿਲਾਂ ਉਹ ਹੈ ਬਿਹਾਰ ਦੇ ਮਾਮਲੇ ਦੇ ਵਿੱਚ ਸ਼ਰਾਬਬੰਦੀ ਦਾ। ਬਿਹਾਰ ਦੇ ਵਿੱਚ ਉੱਥੇ ਸ਼ਰਾਬਬੰਦੀ ਹੈ। ਪ੍ਰਸ਼ਾਂਤ ਕਿਸ਼ੋਰ ਜੀ ਕਹਿ ਰਹੇ ਨੇ ਕਿ ਸ਼ਰਾਬਬੰਦੀ ਨਹੀਂ ਵਾਰਾ ਖਾਂਦੀ, ਸਾਡਾ ਬਹੁਤ ਸਾਰਾ ਜਿਹੜਾ ਟੈਕਸ ਦਾ ਜਿਹੜਾ ਪ੍ਰਬੰਧ ਹੈ ਉਹ ਖਤਮ ਹੋ ਰਿਹਾ ਬਿਹਾਰ ਦੇ ਵਿੱਚ। ਉਹਨਾਂ ਦਾ ਪਿਛਲੇ ਸਮੇਂ ਇੱਕ ਬਿਆਨ ਆਇਆ ਕਿ ਭਾਵੇਂ ਜਿਹੜੀਆਂ ਮਹਿਲਾਵਾਂ ਨੇ, ਔਰਤਾਂ ਨੇ, ਉਹ ਉਹਦੇ ਨਾਲ ਨਾਰਾਜ਼ ਹੋ ਜਾਂ ਨਾ ਵੋਟ ਪਾਉਣ, ਪਰ ਉਹ ਜਿਹੜੀ ਹੈ ਸ਼ਰਾਬ ਨੂੰ ਖੁਲਵਾਉਣਗੇ, ਠੇਕੇ ਪਹਿਲਾਂ ਵਾਂਗ ਉੱਥੇ ਹੋਣਗੇ, ਸ਼ਰਾਬਬੰਦੀ ਜਿਹੜੀ ਹੈ ਉਹ ਖਤਮ ਹੋਏਗੀ। ਇਹ ਮਾਮਲਾ ਇੱਕ ਸਮਾਜਿਕ ਪੱਧਰ ਦਾ ਹੈ ਤੇ ਦੂਜੇ ਬੰਨੇ ਲਿੰਗ ਦੇ ਆਧਾਰ ਉੱਤੇ ਮਰਦ ਤੇ ਔਰਤ ਨਾਲ ਵੀ ਜੁੜਿਆ ਹੈ, ਕਿਉਂਕਿ ਬਿਹਾਰ ਦੇ ਵਿੱਚ ਔਰਤਾਂ ਲਾਮਬੰਦ ਹੋਈਆਂ ਜਦੋਂ ਉਹਨਾਂ ਦੇ ਜਿਹੜੇ ਪਤੀ ਸ਼ਰਾਬ ਨਾਲ ਗੜੋਚ ਹੋਣ ਲੱਗੇ, ਘਰ ਤਬਾਹ ਹੋਣ ਲੱਗੇ, ਤਾਂ ਇਹ ਜਿਹੜਾ ਮੋਰਚਾ ਔਰਤਾਂ ਨੇ ਸੰਭਾਲਿਆ। ਉਸ ਤੋਂ ਬਾਅਦ ਜਿਹੜੀਆਂ ਸੱਤਾ ਧਿਰਾਂ ਸਰਕਾਰਾਂ ਨੇ ਫਿਕਰਮੰਦੀ ਜ਼ਾਹਰ ਕੀਤੀ, ਫੈਸਲੇ ਲਏ, ਵਾਅਦੇ ਹੋਏ, ਉੱਥੇ ਸ਼ਰਾਬਬੰਦੀ ਹੋਈ ਤੇ ਹੁਣ ਉਸ ਸ਼ਰਾਬਬੰਦੀ ਦੇ ਖਿਲਾਫ ਪ੍ਰਸ਼ਾਂਤ ਕਿਸ਼ੋਰ ਦਾ ਜਿਹੜਾ ਹੈ ਕੋਈ ਵੀ ਸਿਆਸੀ ਫਾਰਮੂਲਾ ਉਹ ਅਗਲੇ ਸਮੇਂ ਕਿੱਥੇ ਖੜਾ ਵਿਖਾਈ ਦੇਵੇਗਾ, ਲੋਕ ਉਹਨੂੰ ਕਿਸ ਤਰ੍ਹਾਂ ਲੈਣਗੇ, ਲੋਕਾਂ ਤੋਂ ਅੱਗੇ ਮਰਦ ਤੇ ਮਹਿਲਾਵਾਂ, ਬੜੀ ਵੱਖਰੀ ਤਰ੍ਹਾਂ ਦੀ ਵੰਡ ਤੇ ਵਿੱਚ ਖੜਾ ਹੋਏਗਾ ਪ੍ਰਸ਼ਾਂਤ ਕਿਸ਼ੋਰ। ਖੈਰ, ਸਿਆਸਤ ਦੇ ਵਿੱਚ ਕਈ ਵਾਰ ਕਈ ਅਜਿਹੀਆਂ ਜਗ੍ਹਾਵਾਂ ਤੇ ਨੇਤਾਵਾਂ ਨੂੰ ਖੜਨਾ ਪੈਂਦਾ ਹੈ ਕਿ ਖੜੇ ਹੋਏ ਵੀ ਉਹਨਾਂ ਨੂੰ ਇਹ ਦੱਸਣਾ ਪੈਂਦਾ ਹੈ ਕਿ ਮੈਂ ਹੁਣ ਇੱਥੇ ਨਹੀਂ। ਖੈਰ, ਦੇਖਣਾ ਹੋਵੇਗਾ ਪ੍ਰਸ਼ਾਂਤ ਕਿਸ਼ੋਰ ਕਿਵੇਂ ਵਿਚਰਨ ਕਰਨਗੇ ਅਗਲੇ ਸਮੇਂ। ਗੱਲ ਪੰਜਾਬ ਦੀ ਕਰ ਲਈਏ ਤਾਂ ਪੰਜਾਬ ਦੇ ਵਿੱਚ ਇੱਕ ਸੱਤਾ ਧਿਰ ਦੇ ਵਿੱਚ ਵੱਡੇ ਪੱਧਰ ਉੱਤੇ ਖੇਮੇਬੰਦੀ ਦੀ ਗੱਲ ਵੱਡੇ ਪੱਧਰ ਤੇ ਚੱਲ ਰਹੀ ਹੈ। ਇੱਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਖੇਮਾ ਤੇ ਦੂਜੇ ਬੰਨੇ ਜਿਹੜੇ ਸੱਤਾ ਧਿਰ ਦੇ ਜਿਹੜੇ ਮੁੱਖ ਹਕੂਮਤਕਾਰ ਕਹਿ ਸਕਦੇ ਹਾਂ ਆਪਾਂ ਕਿ Arvind Kejriwal, ਜਿਹੜੇ ਕਿ ਪਾਰਟੀ ਦੇ ਕੌਮੀ ਕਨਵੀਨਰ ਨੇ, ਇੱਕ ਉਹ ਖੇਮਾ। ਭਗਵੰਤ ਮਾਨ ਸਾਹਿਬ ਨੂੰ ਦੱਸਿਆ ਜਾ ਰਿਹਾ ਕਿ ਕਿਤੇ ਨਾ ਕਿਤੇ ਕਿਸੇ ਸ਼ਕਤੀ ਵੱਲੋਂ ਡਿਸਕਨੈਕਟ ਕੀਤੇ ਜਾਣ ਦੀ ਕੋਸ਼ਿਸ਼ ਹੋ ਰਹੀ ਹੈ। ਡਾਕਟਰ ਸਾਹਿਬ, ਇਹ ਅਜਿਹੇ ਸਾਰੇ ਮਾਹੌਲ ਨੂੰ ਤੁਸੀਂ ਕਿਵੇਂ ਦੇਖਦੇ ਹੋ? ਪੰਜਾਬ ਦੇ ਵਿੱਚ ਵੱਡੇ ਪੱਧਰ ਉੱਤੇ ਚਰਚਾ ਹੈ ਜੀ।
ਡਾਕਟਰ ਸਾਹਿਬ ਦੇਖੋ, ਇਹ ਪੰਜਾਬ ਦੀ ਜਿਹੜੀ ਪ੍ਰੋਬਲਮ ਆ ਰਹੀ ਪੰਜਾਬ ਦੇ ਵਿੱਚ ਥੋੜ੍ਹੀ ਜਿਸ ਤਰ੍ਹਾਂ ਕਿ ਤਣਾਅ ਲੱਗਦਾ ਸੱਤਾ ਕੇਂਦਰ ਦੇ ਵਿੱਚ, ਸੱਤਾ ਦੇ ਖੇਮਿਆਂ ਦੇ ਵਿੱਚ ਆਪਸੀ ਜਿਹੜੀ ਹੈ ਅੰਦਰੋਂ ਅੰਦਰੀ ਕੁਛ ਤਣਾਅ ਦੀ ਜਿਹੜੀ ਸੰਭਾਵਨਾਵਾਂ ਸਾਹਮਣੇ ਆ ਰਹੀਆਂ ਨੇ, ਕਿਉਂਕਿ ਇਹਦੀਆਂ ਤਣਾਅ ਦੀਆਂ ਜਿਹੜੀਆਂ ਸੰਭਾਵਨਾਵਾਂ, ਜਿਹੜੇ ਜਿਹੜੇ ਪ੍ਰਗਟਾਵਾ ਜਾਂ ਇਹਦਾ ਪਰਛਾਵਾਂ ਸ਼੍ਰੀ Arvind Kejriwal ਦੇ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਇਹ ਸ਼ੁਰੂਆਤ ਹੋ ਗਈ ਸੀ। ਤੇ ਇਹਦਾ ਜਿਹੜਾ ਪਹਿਲਾ ਰੂਪ ਦੇਖਣ ਨੂੰ ਮਿਲਿਆ ਕਿ ਪੰਜਾਬ ਦਾ ਜਿਹੜਾ ਮੰਤਰੀ ਮੰਡਲ ਦੇ ਵਿੱਚ ਰੀਸ਼ਫਲਿੰਗ ਹੋਈ ਹੈ, ਮੰਤਰੀਆਂ ਨੂੰ ਹਟਾਇਆ ਗਿਆ ਤੇ ਮੰਤਰੀਆਂ ਨੂੰ ਲਾਇਆ ਗਿਆ। ਤੇ ਇਸ ਦਾ ਜਿਹੜਾ ਅਗਲਾ ਰੂਪ ਸੀਗਾ ਤੇ ਸ਼੍ਰੀ ਭਗਵੰਤ ਸਿੰਘ ਮਾਨ ਦੇ ਜਿਹੜੇ ਓ ਐਸ ਡੀ ਸੀ ਓਮਕਾਰ ਸਿੰਘ, ਉਹ ਜਿਹੜੇ ਉਹਨਾਂ ਦੇ ਖਾਸ ਵਿਸ਼ਵਾਸ ਪਾਤਰ, ਉਹਨਾਂ ਦੇ ਹਲਕੇ ਦੇ ਕੰਮਕਾਰ ਪੂਰੀ ਤਰ੍ਹਾਂ ਦੇਖਦੇ ਸੀ, ਉਹਨਾਂ ਨੂੰ ਹਟਾ ਦੇਣਾ। ਤੇ ਹੁਣ ਜਿਸ ਤਰ੍ਹਾਂ ਆ ਰਿਹਾ ਕਿ ਮੀਡੀਆ ਡਾਇਰੈਕਟਰ, ਮੀਡੀਆ ਦੇ ਜਿਹੜੇ ਹੈਗੇ ਪਨ ਮੀਡੀਆ ਦੇ, ਉਹਨਾਂ ਨੂੰ ਵੀ ਹਟਾਇਆ ਜਾ ਰਿਹਾ।
ਹੂੰ
ਇਹਦੇ ਤੋਂ ਇਹ ਲੱਗ ਰਿਹਾ ਕਿ ਸਰਕਾਰ ਦਾ ਤੇ ਕਿ
ਕਮਿਊਨੀਕੇਸ਼ਨ ਜੀ, ਨਵਨੀਤ ਸਿੰਘ ਵਧਵਾ ਜੀ, ਬਿਲਕੁਲ ਹੂੰ ਜੀ ਜੀ
ਵਧਵਾ ਜੀ ਨੂੰ ਜਿਸ ਤਰ੍ਹਾਂ ਕਿ ਹਟਾਇਆ ਗਿਆ, ਇਹ ਇਹਦੇ ਤੋਂ ਇਹ ਲੱਗ ਰਿਹਾ ਕਿ ਸੀਐਮ ਦਾ ਘੇਰਾਬੰਦੀ ਕੀਤੀ ਜਾ ਰਹੀ ਹੈ। ਸੀਐਮ ਦੇ ਜਿਹੜੇ ਵਿਸ਼ਵਾਸ ਪਾਤਰ ਸੀ ਉਹਨਾਂ ਨੂੰ ਹਟਾ ਕੇ ਇਸ ਤਰ੍ਹਾਂ ਦੀ ਉਹਨਾਂ ਦੇ ਲਈ ਇੱਕ ਨਵੀਂ ਜਿਹੜੀ ਪ੍ਰੋਗਰਾਮ ਬਣਾਇਆ ਜਾ ਰਿਹਾ ਹੈ। ਤੇ ਕਿਉਂਕਿ ਪਿਛਲੇ ਦਿਨੀ ਸੀਐਮ ਸਾਹਿਬ ਹਸਪਤਾਲ ਦੇ ਵਿੱਚ ਵੀ ਦਾਖਲ ਹੋਏ, ਉਸ ਤੋਂ ਪਹਿਲਾਂ ਅਪੋਲੋ ਚਲੇ ਗਏ ਸੀ, ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਨੇ, ਇਹਦੇ ਤੋਂ ਲੱਗਦਾ ਵੀ ਪਾਰਟੀ ਦੇ ਅੰਦਰ ਕਾਫੀ ਵੱਡਾ ਤਿੱਖਾ ਜਿਹੜਾ ਹੈਗਾ ਚੱਲ ਰਿਹਾ।
ਖੈਰ ਡਾਕਟਰ ਸਾਹਿਬ, ਸੀਐਮ ਸਾਹਿਬ ਦਾ ਹਸਪੀਟਲ ਜਾਣਾ ਉਹ ਤਾਂ ਇੱਕ ਵੱਖਰੀ ਤਰ੍ਹਾਂ ਦਾ ਮਾਮਲਾ ਹੈ ਨਾ, ਸਿਹਤ ਨਾਲ ਜੁੜਿਆ ਇੱਕ ਆਪਾਂ ਕਹਿ ਸਕਦੇ ਹਾਂ ਕਿ ਰੁਝਾਨ ਹੈ ਸਰੀਰਕ ਲਿਹਾਜ਼ ਦਾ। ਪਰ ਜੇਕਰ ਆਪਾਂ ਸਿਆਸੀ ਲਿਹਾਜ਼ ਉੱਤੇ ਆਈਏ ਤਾਂ ਇੱਕ ਦੋ ਖੇਮੇ ਬਣਦੇ ਵਿਖਾਈ ਦੇ ਰਹੇ ਨੇ। ਪੰਜਾਬ ਦੂਰੋਂ ਖੜਾ ਵਿਖਾਈ ਦੇ ਰਿਹਾ ਕਿ ਜਿਵੇਂ ਪੰਜਾਬ ਵਰਸਸ ਦਿੱਲੀ ਵਾਲੀ ਕੋਈ ਕਹਾਣੀ ਬਣ ਕੇ ਸਾਹਮਣੇ ਆ ਰਹੀ ਹੈ। ਜੀ ਡਾਕਟਰ ਸਾਹਿਬ।
ਅਸਲ ਦੇ ਵਿੱਚ ਜਦੋਂ ਪੰਜਾਬ ਸਰਕਾਰ ਬਣੀ ਜੀ ਦੋ ਹਜ਼ਾਰ ਬਾਈ ਦੇ ਵਿੱਚ, ਉਦੋਂ ਪੰਜਾਬ ਸਰਕਾਰ ਦੇ ਸੀਐਮ ਸਾਹਿਬ ਨੇ ਕੇਂਦਰ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਅਧੀਨ ਪੂਰੀ ਤਰ੍ਹਾਂ ਕੰਮ ਕੀਤਾ। ਪੰਜਾਬ ਦੀ ਜਿਹੜੀ ਟੌਪ ਬਿਊਰੋਕ੍ਰੇਸੀ ਸੀ ਉਹਨਾਂ ਨੂੰ ਵੀ ਦਿੱਲੀ ਦੇ ਵਿੱਚ ਟ੍ਰੇਨਿੰਗ ਦਿੱਤੀ ਗਈ ਸਾਰੀ। ਇਸ ਤਰ੍ਹਾਂ ਸੀਐਮ ਸਾਹਿਬ ਉਹਨਾਂ ਦਾ ਕੇਂਦਰ ਦਾ ਜਿਹੜਾ ਹੈਗਾ ਸੀ ਦਿੱਲੀ ਦਾ ਪੂਰੀ ਤਰ੍ਹਾਂ ਅਨੁਸਰਨ ਕਰਦੇ ਰਹੇ। ਉਹਨਾਂ ਦੇ ਬਾਕਾਇਦਾ ਤੌਰ ਤੇ ਜਿਵੇਂ ਕਿ ਇੱਕ ਵਾਰ ਗੱਲ ਵੀ ਚੱਲੀ ਸੀ ਪੰਜਾਬ ਸਰਕਾਰ ਦੇ ਸਲਾਹਕਾਰ ਲਾਏ ਜਾਣੇ ਨੇ ਜਿਹੜੇ ਸੁਪਰ ਸੀਐਮ ਹੋਣਗੇ, ਇਸ ਤਰ੍ਹਾਂ ਦਾ ਵੀ ਉਹ ਲੱਗਦੇ ਰਹੇ ਨੇ। ਤੇ ਪਰੰਤੂ ਜਿਉਂ ਹੀ ਦਿੱਲੀ ਦੇ ਸੀਐਮ ਤੇ ਪਾਰਟੀ ਸੁਪਰੀਮੋ ਜੇਲ੍ਹ ਦੇ ਵਿੱਚ ਗਏ ਤਾਂ ਸ਼੍ਰੀ ਭਗਵੰਤ ਸਿੰਘ ਮਾਨ ਉਹਨਾਂ ਤੋਂ ਬਾਅਦ ਨੈਕਸਟ ਹੋਣ ਦੇ ਕਾਰਨ ਆਪਣਾ ਉਹਨਾਂ ਦਾ ਕੱਦ ਕਾਫੀ ਵੱਢਿਆ ਤੇ ਉਹਨਾਂ ਨੇ ਆਪਣੇ ਆਪ ਨੂੰ ਕਾਫੀ ਫੈਲਾਇਆ ਵੀ ਤੇ ਦੂਸਰੀਆਂ ਸਟੇਟਾਂ ਦੇ ਵਿੱਚ ਵੀ ਗਏ, ਗੱਠਜੋੜ ਦੀਆਂ ਮੀਟਿੰਗਾਂ ਵੀ ਅਟੈਂਡ ਕੀਤੀਆਂ ਉਹਨਾਂ ਨੇ, ਪੰਜਾਬ ਇਲੈਕਸ਼ਨਾਂ ਦੇ ਵਿੱਚ ਵੀ ਉਹਨਾਂ ਨੇ ਪੂਰੀ ਆਪਣੀ ਸਰਗਰਮੀ ਦਿਖਾਈ, ਆਪਣਾ ਸਾਰਾ ਕੁਝ ਪੂਰੀ ਤਰ੍ਹਾਂ ਉਹਨਾਂ ਨੇ ਕੀਤਾ। ਪੰਜਾਬ ਦੇ ਵਿੱਚ ਜਿਹੜੀ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ ਉਹਨਾਂ ਦੇ ਵਿੱਚ ਵੀ, ਤੇ ਉਸ ਤੋਂ ਬਾਅਦ ਉਹਨਾਂ ਨੇ ਜਲੰਧਰ ਦੀ ਜਿਹੜੀ ਉਪ ਚੋਣ ਸੀ ਵਿਧਾਨ ਸਭਾ ਦੀ, ਉਸ ਦੇ ਵਿੱਚ ਵੀ ਆਪਣੇ ਜਲਵੇ ਦਿਖਾਏ ਤੇ ਆਪਣਾ ਉਹਨਾਂ ਨੇ ਕੰਮ ਇਹ ਇਹ ਦਿਖਾਇਆ ਵੀ ਦਿੱਲੀ ਦੇ ਅਧੀਨ ਨਹੀਂ ਹੈ, ਇੱਥੋਂ ਦੀ ਜਿਹੜੀ ਸਟੇਟ ਹੈ ਆਪਣੇ ਤੌਰ ਤੇ ਫੈਸਲੇ ਲੈ ਰਹੀ ਹੈ।
ਹੂੰ
ਪਰੰਤੂ ਹੁਣ ਕੇਜਰੀਵਾਲ ਜੀ ਦੇ ਆ ਜਾਣ ਤੋਂ ਬਾਅਦ ਇਹ ਲੱਗ ਰਿਹਾ ਵੀ ਜਿਹੜਾ ਕਿ ਇਸ ਨੂੰ ਕੇਂਦਰ ਦੀਆਂ ਡਿਕਟੇਸ਼ਨ ਜਿਹੜੀਆਂ ਕਿ ਦਿੱਲੀ ਦੀ ਜਿਹੜੀ ਲੀਡਰਸ਼ਿਪ ਹੈ ਉਹਦੇ ਅਧੀਨ ਇਹਨਾਂ ਨੂੰ ਕਰਨ,
ਕੇਂਦਰੀ ਲੀਡਰਸ਼ਿਪ ਆਪ ਦੀ ਜੀ,
ਆਪ ਦੀ ਜਿਹੜੀ ਉਹਦੇ ਉਹਦੇ ਅਧੀਨ ਇਹਨਾਂ ਨੂੰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇਸ ਤਰ੍ਹਾਂ ਦੀ ਡਿਕਟੇਸ਼ਨ ਦਿੱਤੀ ਜਾ ਰਹੀ ਹੈ, ਜਿਹੜੇ ਕਿ ਇਹ ਲੱਗ ਰਹੇ ਨੇ ਜਿਹੜੀਆਂ ਜਿਸ ਤਰ੍ਹਾਂ ਦੀਆਂ ਪਿਛਲੇ ਦਿਨਾਂ ਦੀਆਂ ਘਟਨਾਵਾਂ ਵਾਪਰੀਆਂ ਨੇ ਤੇ ਇਹਦੇ ਤੋਂ ਲੱਗ ਰਿਹਾ ਹੈ ਜੀ।
ਹੂੰ ਜੀ ਹੂੰ ਜੀ ਹੂੰ ਹੂੰ ਜੀ। ਹੁਣ ਦੇਖੋ ਕਿ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਹਰਿਆਣੇ ਦੀ ਆਮ ਚੋਣ ਹੈ ਜਿਹੜੀ ਪੰਜ ਨੂੰ ਖਤਮ ਹੋ ਰਹੀ ਹੈ, ਉਹਦੇ ਵਿੱਚ ਵੀ ਕੁਝ ਘੰਟੇ ਬਾਕੀ ਨੇ। ਉਸ ਤੋਂ ਬਾਅਦ ਦਿੱਲੀ ਤੇ ਪੰਜਾਬ ਦੀ ਜਿਹੜੀ ਸੱਤਾ ਧਿਰ ਜਿਹੜੀ ਹੈ ਆਪ, ਉਹਦੀ ਲੀਡਰਸ਼ਿਪ ਦੇ ਗਲਿਆਰਿਆਂ ਦੇ ਵਿੱਚ ਕੋਈ ਨਵਾਂ ਮੋੜ ਆਏਗਾ। ਖੈਰ, ਇਹ ਵੇਖਣ ਵਾਲੀ ਗੱਲ ਹੈ। ਸਿਆਸਤ ਦੇ ਵਿੱਚ ਕਦੇ ਵੀ ਕਿਸੇ ਗੱਲ ਤੇ ਪਕਾਈ ਨਹੀਂ ਕੀਤੀ ਜਾ ਸਕਦੀ ਤੇ ਨਾ ਹੀ ਕਦੇ ਕਿਸੇ ਚੀਜ਼ ਨੂੰ ਕੱਚਾ ਮੰਨਿਆ ਜਾ ਸਕਦਾ। ਖੈਰ, ਅੱਜ ਦੇ ਅਜਿਹੇ ਪ੍ਰੋਗਰਾਮ ਨੂੰ ਡਾਕਟਰ ਸਾਹਿਬ ਇੱਥੇ ਹੀ ਵਿਸ਼ਰਾਮ ਦਿੰਦੇ ਹਾਂ। ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਡਾਕਟਰ ਸਾਹਿਬ।
e-Mission Punjabi.